ਚਲੋ ਆ ਜਾਓ। ਚਲੋ ਬੈਠੋ ਜੀ।
ਤੇਰੀ ਪੁੱਤ ਮਾਂ ਕਿੱਥੇ ਆ?
ਹਾਂਜੀ, ਰਸੋਈ ਚ ਹੋਣੀ ਜੇ, ਮੈਂ ਲਿਆਉਣਾ ਜੇ ਬੁਲਾ ਕੇ।
ਅੱਛਾ, ਚਲੋ ਭਾਈ, ਕੰਮ ਵੀ ਕਰਨੇ ਹੋਏ। ਆਉਂਦੀ ਆ ਤੇ ਕਰਨੀ ਆ ਮੇਰੀ ਪੂਰੀ ਖਾਤਰ। ਜਿਹੜਾ ਇਹਨੇ ਕੁੜੀ ਨੂੰ ਤੰਗ ਕੀਤਾ ਹੋਵੇ, ਉਦੋਂ ਤਰਲੇ ਮਾਰਦੀ ਸੀ, ਹੁਣ ਹੋ ਗਿਆ ਤੇ ਹੁਣ ਉਹਨੂੰ ਖਲੋਣ ਨਹੀਂ ਦਿੰਦੀ। ਉਹ ਕੁੜੀ ਵਾਲੇ ਵਿਚਾਰੇ ਮੇਰੇ ਅੱਗੇ ਰੋਣ ਡਏ ਨੇ।
ਆ ਵੀ ਦੋ ਹੀ ਰਹਿ ਗਈਆਂ ਤੇ ਆ ਵੀ ਦੋ ਤਿੰਨ ਹੀ ਆ ਤੇ ਮੁੱਕ ਗਈ ਦਵਾਈ। ਇੱਕ ਤਾਂ ਸਿਆਪਾ, ਤੀਜੇ ਦਿਨ ਦਵਾਈ ਮੁੱਕ ਜਾਂਦੀ ਹੈ ਤੇ ਕੀ ਮੈਂ ਕਰਾਂ ਤੇਰਾ ਨਾ ਖਾਵਾਂ ਤੇ ਤੁਰਿਆ ਨੀ ਜਾਂਦਾ। ਇਹਨੂੰ ਮੁੰਡੇ ਨੂੰ ਆਨੀ ਆ ਵੀ ਦਵਾਈ ਲੈਣ ਚੱਲੀਏ, ਮੇਰੇ ਨਾਲ ਚੱਲ।
ਉਹ ਮੈਂ ਕੀ ਕਰੀ ਜਾਂਦੇ ਜੇ?
ਆਪ ਮੁੱਕੀ ਦਵਾਈ ਤੇ ਮੈਂ ਆਖਣ ਡਈ ਆਂ ਲੈ ਆਈਏ।
ਉਹ ਕੋਈ ਨਹੀਂ, ਲੈ ਆਵਾਂਗੇ ਦਵਾਈ, ਤੇ ਦਵਾਈ ਖਾਣੋਂ ਹਟ ਜਿਓ।
ਕਿੱਦਾਂ ਹਟਾਂ, ਕਿੱਦਾਂ ਰੋਟੀ ਪਾਣੀ ਕਰਾਂ? ਮੇਰੇ ਕੋਲ ਤਾਂ ਤੁਰਿਆ ਨੀ ਜਾਂਦਾ ਜਿੰਨ ਚਿਰ ਮੈਂ ਖਾਵਾਂ ਨਾ। ਇਹ ਤੇ ਹੁਣ ਗਲੋਂ ਲੱਥਣੀ ਨਹੀਂ, ਬਿਮਾਰੀਆਂ ਤੇ ਵੀਹ ਨੇ ਤੇ ਕਰਾਂ ਕੀ?
ਚਲੋ ਦਵਾਈ ਛੱਡੋ, ਤਾਂ ਆਪੇ ਤੁਰਿਆ ਜਾਣਾ ਵਾ ਸਹੀ।
ਹੂੰ।
ਤੁਸੀਂ ਐਂ ਕਰੋ, ਉਹ ਨਾ ਬੀਜੀ ਹੁਣੀ ਆਏ ਆ ਜਿੰਨਾ ਰਿਸ਼ਤਾ ਕਰਾਇਆ ਸੀ ਮੇਰਾ।
ਕਿੱਥੇ ਆਓ? ਆਈ?
ਉਹ ਆਣ ਕੇ ਉੱਥੇ ਬੈਠੇ ਆ ਤੇ ਤੁਸੀਂ ਨਾ ਐਂ ਕਰੋ, ਠੰਡਾ ਚਾਹੇ ਪਾਣੀ ਲੈ ਕੇ ਆਇਓ ਅੰਦਰ। ਮੈਂ ਬਹਿਣਾ ਉਹਨਾਂ ਲਾਗੇ।
ਅੱਛਾ, ਚੱਲ ਮੈਂ ਚੱਲ ਆਉਂਦੀ ਮੈਂ। ਉਹਨਾਂ ਦੇ ਕੱਲੀ ਆਈ ਆ, ਚੱਲ ਸੁਣਨੀ ਆ ਇਹਦੀ ਵੀ ਕੀ ਆਂਦੀ ਆ ਤੇ ਕੀ ਨਹੀਂ। ਮੇਰੇ ਕੋਲ ਕਿਹੜੇ ਜਵਾਬ ਹੈ ਨਹੀਂ, ਉਹਨਾਂ ਨੇ ਘੱਲਿਆ ਤਾਂ ਤੇ ਹੁਣ ਫ- ਪੁੱਛਣੀ ਆ ਵੀ ਕੀ ਹਿਸਾਬ ਕਿਤਾਬ ਹੈ, ਸੁਣ ਲੈਣੀ ਆ, ਵੱਡੀ ਆਈ ਆ ਇਹ।
ਹੋਰ ਵੀ ਠੀਕ ਠਾਕ ਜੀ?
ਠੀਕ ਠਾਕ ਪੁੱਤ, ਕਿੱਦਾਂ ਤੁਹਾਡਾ ਕੰਮ ਚੱਲਣ ਡਿਆ ਸਰਪੰਚੀ ਦਾ?
ਹਾਂਜੀ, ਨਹੀਂ ਵਧੀਆ ਚੱਲਦਾ ਜੀ।
ਚੰਗਾ ਚੱਲਣ ਡਿਆ?
ਹਾਂਜੀ ਹਾਂਜੀ, ਵਧੀਆ ਚੱਲਦਾ ਜੀ।
ਚਲੋ ਬਹੁਤ ਵਧੀਆ ਵਾ, ਸੋਹਣਾ ਸੋਹਣਾ ਕੰਮ ਕਰੋ, ਸੋਭਾ ਹੁੰਦੀ ਹੈ ਚੰਗੇ ਕੰਮ ਦੀ।
ਹਾਂਜੀ ਹਾਂਜੀ, ਨਹੀਂ ਨਹੀਂ ਸੋਹਣੇ।
ਮੁੜ ਕੇ ਵੀ ਲੋੜ ਹੁੰਦੀ ਹੈ ਭੈਣ ਭਰਾਵਾਂ ਦੀ।
ਭੂਆ ਸਤਿ ਸ੍ਰੀ ਅਕਾਲ।
ਨਹੀਂ ਇਹ ਤਾਂ ਗੱਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ? ਆ ਗਈ ਬਾਹਰੋਂ?
ਹਾਂ, ਠੀਕ ਠਾਕ, ਤੂੰ ਆਪਣੀ ਸੁਣਾ।
ਹਾਂ, ਆਪ ਵੀ ਠੀਕ ਠਾਕ ਵਾਂ। ਤੇ ਹੋਰ ਸੁਣਾਓ, ਪਰਿਵਾਰ ਠੀਕ ਜੇ?
ਹਾਂ, ਸਭ ਠੀਕ ਠਾਕ ਨੇ, ਤੂੰ ਦੱਸ।
ਫੜ ਲਓ ਭੂਆ ਜੀ।
ਮੈਂ ਵੀ ਠੀਕ ਹਾਂ।
ਚਲੋ ਠੀਕ ਹੀ ਚਾਹੀਦਾ ਵਾ।
ਹਾਂ, ਕਦੋਂ ਦੇ ਆਏ ਹੋ?
ਹੋ ਹੀ ਗਿਆ ਹਫ਼ਤਾ ਹੀ ਨੂੰ।
ਅੱਛਾ, ਚੰਗਾ ਮੁਲਕ ਆ ਉੱਧਰ?
ਹਾਂ, ਬੜਾ ਵਧੀਆ ਵਾ। ਹੁਣ ਮੇਰਾ ਜੀ ਨਹੀਂ ਲੱਗਦਾ ਤੇ ਪੋਤਾ ਮੇਰਾ ਤੇ ਹੁਣ ਨਹੀਂ ਦਿੰਦਾ।
ਹਮ, ਹਾਂਜੀ।
ਆਂਦਾ ਨਹੀਂ ਬੀਜੀ ਰਹੋ ਤੁਸੀਂ, ਤੇ ਮੈਂ ਕਿਹਾ ਨਹੀਂ ਪੁੱਤਰ, ਹੁਣ ਮੈਂ ਜਾਣੀ ਆਂ।
ਹਮ।
ਆ ਫੜੋ ਭੂਆ ਜੀ ਪਹਿਲਾਂ।
ਪੀ ਲੋ, ਤੂੰ ਵੀ ਲੈ ਲਾ ਪੁੱਤ।
ਨੂੰ ਕਿੱਥੇ ਕੋ ਕੰਮ ਧੰਦਾ ਕਰਨ ਡਈ ਹੈ?
ਨਾ ਕੰਮ ਤੇ ਭੂਆ ਜੀ ਮੈਂ ਤੁਹਾਨੂੰ ਪਤਾ ਆਪ ਹੀ ਕਰ ਲੈਨੀ ਆ, ਬਥੇਰਾ ਕੰਮ ਕਰ ਲੈਨੀ ਆ, ਕਰ ਕੁਰ ਕੇ ਮੈਂ ਵੇਲਾ ਕਿੰਨਾ ਤੇ ਵਿਹਲੀ ਵੀ ਹੋ ਗਈ ਆ।
ਅੱਛਾ, ਤੇ ਕਿੱਥੇ ਹੀ ਫਿਰ ਆਈ ਨਹੀਂ?
ਉਹ ਕੋਈ ਗੱਲ ਨੀ, ਪੇਕੇ ਗਈ ਆ।
ਪੇਕੇ ਗਈ ਹੈ?
ਆਹੋ।
ਕਦੋਂ ਕੁ ਗਈ?
ਆ ਥੋੜਾ ਚਿਰ ਹੀ ਹੋਇਆ ਗਈ ਨੂੰ।
ਮੈਂ ਤੈਨੂੰ ਦੱਸਾਂ, ਤੂੰ ਮੇਰੇ ਅੱਗੇ ਪਰਦੇ ਨਾ ਪਾ, ਮੈਨੂੰ ਉਹਨਾਂ ਹੀ ਕੱਢਿਆ ਵਾ ਕੁੜੀ ਮੈਂ ਆਈ।
ਹਾਂ। ਅੱਛਾ।
ਅੜੀਏ ਜਦੋਂ ਤੇਰੇ ਮੁੰਡੇ ਨੂੰ ਰਿਸ਼ਤਾ ਨਹੀਂ ਸੀ ਹੁੰਦਾ ਉਦੋਂ ਤੇ ਤੂੰ ਤਰਲੇ ਮਾਰਨੀ ਸੈਂ, ਹੁਣ ਤੁਸੀਂ ਕੁੜੀ ਨੂੰ ਖਲੋਣ ਨਹੀਂ ਦਿੰਦੇ, ਉਹ ਮੇਰੇ ਅੱਗੇ ਖਬਰ ਦੇ ਆਈ ਆ ਤੇ।
ਕੰਮ ਤੇ ਤਾਂ ਠੀਕ ਆ, ਪਵਾੜੇ ਹੀ ਉਹਦੀ ਮਾਂ ਦੇ ਹੀ। ਉਹ ਮਾਂ ਨੀ ਉਹ ਤੂੰ ਉਹ ਨੀ ਉਹ ਚੰਗੀ, ਉਹਦੀ ਜ਼ਬਾਨ ਬੜੀ ਊ। ਉਹ ਜੋ ਕੋ ਫੋਨ ਤੇ ਕਰੀ ਜਾਂਦੀ ਆ ਵੀ ਇਹਨਾਂ ਨੂੰ ਲੰਗਰ ਰੋਟੀ ਨਾ ਪਕਾ ਕੇ ਕਿਤੇ ਚਾਹ ਦਈ ਹੈਂ। ਤੇ ਫੋਨ ਤੇ ਫੋਨ।
ਨਹੀਂ ਅੜੀਏ, ਮਾਂ ਨੇ ਕੀ ਆਖਣਾ ਸੀ, ਆਪਣੇ ਚ ਕਸੂਰ ਹੁੰਦਾ ਵਾ।
ਮੇਰੇ ਤੇ ਕਾਹਦਾ ਕਸੂਰ ਹੈ? ਕੱਲਾ ਕੱਲਾ ਹੈਗਾ ਸਭ ਕੁਛ ਉਹਦਾ ਹੀ। ਤੇ ਜੇ ਉਹ ਜੇ ਕ- ਕੋਈ ਕੰਮ ਕਰਾਂ ਤੇ ਅੱਗੋਂ ਮਾਂ ਵਾਂਗਰਾ ਮੈਨੂੰ ਜ਼ਬਾਨ ਚਲਾਉਂਦੀ ਆ। ਇਹ ਚੰਗੀ ਗੱਲ ਤੇ ਨਹੀਂ ਨਾ। ਤੂੰ ਤੈਨੂੰ ਹੁਣ ਮੈਂ ਮੈਂ ਤਾਂ ਦੱਸਣਾ ਹੀ ਤੈਨੂੰ, ਉਹਨਾਂ ਤੈਨੂੰ ਵੱਲ ਲਿਆ, ਦੱਸਣਾ ਤੈਨੂੰ ਮੈਂ ਸਾਰੀਆਂ ਗੱਲਾਂ।
ਨਾ ਉਹ ਤਾਂ ਬੜਾ ਖਪਣ ਡਏ ਨੇ।
ਤੇ ਮੈਂ ਕਿਹੜਾ ਨਹੀਂ ਖਪਣ ਡਈ, ਮੈਨੂੰ ਠੰਡਾ ਕੱਢਦਾ ਵੀ ਮੈਂ ਵਿਆਹ ਕੇ ਤੇ ਮੈਂ ਫੇਰ ਆਪ ਕੰਮ ਕਰਦੀ ਰਹਿੰਦੀ ਆ। ਤੇ ਮੇਰੇ ਕੋ ਹੁੰਦਾ ਹੁਣ ਮੈਂ ਤੇ ਉਹ ਪੰਡ ਦਵਾਈਆਂ ਦੀ ਮੁੱਕੀ, ਉਹ ਤਾਂ ਹੁਣ ਮੈਂ ਲੈਣ ਜਾਣਾ।
ਨਹੀਂ ਨਾ ਫਿਰ ਇਹ ਵਾ, ਹੁਣ ਕੁੜੀਆਂ ਨੇ ਕੰਮ ਕਿੰਨਾ ਕੁ ਕਰਨਾ ਹੁੰਦਾ ਵਾ, ਹੁਣ ਤੈਨੂੰ ਪਤਾ ਕੁੜੀਆਂ ਘੱਟ ਹੀ ਕਰਦੀਆਂ ਨੇ, ਤੇ ਆਪ ਨੂੰ ਕਰ ਕਰਨਾ ਪਏ ਤੇ ਕੋਈ ਗੱਲ ਨਹੀਂ, ਪਰ ਲੜਾਈਆਂ ਤੇ ਨਹੀਂ ਨਾ ਪਾਉਣੀਆਂ ਚਾਹੀਦੀਆਂ।
ਲੜਾਈਆਂ ਕਾਹਦੀਆਂ ਪਾਉਂਦੇ ਆ? ਮਾਂ ਨੇ ਪਵਾਈ, ਉਹ ਕਰ- ਕ- ਉਹਨੂੰ ਸਿਖਾਲਦੀ ਕੁੜੀ ਨੂੰ। ਜੇ ਵਿਆਹੀ ਆ ਤੇ ਕੋਈ ਕਰਨ ਦਾ ਏ। ਹਰ ਵਾਲੇ ਮਾਵਾਂ ਹੀ ਫੋਨ ਘੱਟ ਕਰਦੀਆਂ ਤੇ ਗੱਲਾਂ ਘੱਟ ਕਰਦੀਆਂ, ਉਹ ਗੱਲਾਂ ਕਰ ਕਰਕੇ ਤੇ ਸਿਖਾਲਦੀ ਉਹਨੂੰ, ਸਮਝਾ ਜਾ।
ਉਹਨੂੰ ਮੈਂ ਕੀ ਆਖਾਂ ਹੁਣ, ਮੈਂ ਤੇ ਉਹਨਾਂ ਕੋਲ ਰਿਸ਼ਤਾ ਲਿਆ ਧੀ ਦਾ, ਉਹਨਾਂ ਮੈਨੂੰ ਧੀ ਦੇ ਦਿੱਤੀ ਤੇ ਤੁਹਾਨੂੰ ਹੁਣ ਰੱਖਣੀ ਨਹੀਂ ਆਉਣ ਡਈ।
ਦੇ ਲਿਆ ਰੱਖ ਇੱਥੇ ਕੀ ਨਹੀਂ, ਇੱਥੇ ਕਿਹੜੀ ਘਾਟ ਪਈ ਸੀ?
ਮੰਮੀ ਹੌਲੀ ਗੱਲ ਕਰੋ, ਜੇ ਤੁਹਾਡੇ ਕੋਲ ਉਹ ਆਏ ਆ ਤਾਂ ਉਹਨਾਂ ਦੀ ਗੱਲ ਤੇ ਸੁਣੋ, ਤੁਸੀਂ ਤੇ ਗਾੜੀ ਉਹਨਾਂ ਨੂੰ ਵੀ ਬੋਲੀ ਜਾਂਦੇ ਜੇ।
ਮੇਰੀ ਗੱਲ ਸੁਣ ਮੁੰਡਿਆ, ਬਹੁਤੀ ਜ਼ਬਾਨ ਨਹੀਂ ਲੜਾਈ ਦੀ ਹੁੰਦੀ, ਸਿਆਣੇ ਗੱਲ ਕਰਦੇ ਹੁੰਦੇ, ਤੂੰ ਨਾ ਵਿੱਚ ਬੋਲ। ਸਾਡੀ ਮੇਰੀ ਭੂਆ ਭਤੀ ਦੀ ਗੱਲ ਵਾ, ਤੂੰ ਨਾ ਵਿੱਚ ਬੋਲ।
ਕੋਈ ਨਹੀਂ, ਬੋਲਣਾ ਹੀ ਪੈਂਦਾ ਵਾ, ਜੇ ਤੋਂ ਦੋ ਜਾਣੇ ਗਲਤ ਗੱਲ ਕਰਦੇ ਹੋਣ ਨਾ, ਉਹਦੇ ਵਿੱਚ ਬੋਲਣਾ ਹੀ ਪੈਂਦਾ ਵਾ।
ਤੇ ਚੱਲ ਚੁੱਪ ਕਰ ਤੂੰ, ਤੂੰ ਬੋਲੀ ਜਾਨਾ, ਚੁੱਪ ਕਰ। ਵੇ ਭੂਆ ਮੇਰੀ ਗੱਲ ਸੁਣ, ਤੇਰਾ ਮੇਰਾ ਰਿਸ਼ਤਾ ਵਾ, ਠੀਕ ਹੈ ਕਿ ਨਹੀਂ?
ਹਾਂ।
ਮੈਂ ਤੇਰੀ ਭਤੀਜ, ਤੂੰ ਮੇਰੀ ਭੂਆ। ਉਧਰ ਦੀ ਗੱਲ 'ਚ ਨਾ ਆ, ਤੂੰ ਮੇਰੀ ਸੁਣ ਹੈਂ, ਤੂੰ ਮੇਰੇ ਵੱਲ ਦੀ ਗੱਲ ਕਰ, ਤੈਨੂੰ ਨੀ ਲੋੜ ਉਧਰ ਦੀ ਗੱਲ ਕਰ। ਤੂੰ ਉਹਨਾਂ ਨੂੰ ਸਮਝਾ ਸਕੋ ਵੀ ਕੁੜੀ ਜਿੱਦਾਂ ਲਿਆਂਦੀ ਵਾੜ ਕੇ ਆਵੇ ਘਰ ਉਹਨਾਂ ਦੀ, ਤੇ ਕੁੜੀ ਵਸਾਉਣੀ ਹੋਏ ਤੇ ਮਾਂ ਵਸਾਉਂਦੀ ਆ।
ਤੇ ਉਹ ਤੇ ਮਾਂ ਤੇ ਆਂਦੀ ਆ ਵੀ ਮੈਂ ਮਿਲਣ ਗਈ ਹਾਂ ਤੇ ਮੈਨੂੰ ਆਂਦੀ ਲੈ ਜਾ ਲੈ ਜਾ ਲੈ ਜਾ ਕੁੜੀ ਨੂੰ।
ਹਾਏ ਨੀ ਕਿਤੇ ਗੁਰੂ ਨੂੰ ਮੰਨਣ ਵਾਲੀ ਹੋਏ ਤੇ ਇਸ ਤਰ੍ਹਾਂ ਝੂਠ ਨਾ ਮਾਰੇ। ਮੈਂ ਸਹੁੰ ਖਾਨੀ ਆ ਭੂਆ, ਇਹ ਗੱਲ ਨੀ ਕਹੀ। ਉਹ ਤਾਂ ਕਹਿੰਦੀ ਮੈਂ ਕੁੜੀ ਲੈ ਜਾਣੀ ਆ, ਮੈਂ ਕੁੜੀ ਲੈ ਜਾਣੀ ਆ, ਮੈਂ ਨੀ ਇੱਥੇ ਰਹਿਣ ਦੇਣੀ। ਤੇ ਮੈਂ ਜਾ ਭੈਣੇ ਲੈ ਜਾ। ਆਹ ਗੱਲ ਹੋਈ ਤੇ ਆਹ ਬਾਤ।
ਨਹੀਂ ਅੜੀਏ, ਰਲ ਮਿਲ ਕੇ ਰਵੋ ਤੇ ਏਦਾਂ ਨਾ ਕਰੋ। ਮੇਰੀ ਵੀ ਭਲਾਈ ਹੁੰਦੀ ਹੈ ਕਿਉਂ ਉਹਨਾਂ ਨੂੰ ਵੀ ਮੈਂ ਬੜੀ ਵਾਰੀ ਆਖ ਆਖ ਕੇ ਤੇ ਰਿਸ਼ਤਾ ਲਿਆ ਸੀ ਤੇ ਕੁੜੀ ਵੀ ਵਧੀਆ ਤੁਹਾਨੂੰ ਦਿੱਤੀ ਹੈ।
ਕੁੜੀ ਤੇ ਵਧੀਆ, ਪਰ ਉਹਨੂੰ ਮੱਤ ਨੀ ਦਿੱਤੀ ਉਹਦੀ ਮਾਂ ਨੇ। ਜੋ ਕਰਾਉਂਦੀ ਆ ਨਾ ਉਹਦੀ ਮਾਂ ਕਰਾਉਂਦੀ ਆ। ਤੇ ਇਹ ਗੱਲ ਮੈਂ ਲੈਣ ਨੂੰ ਜਾਣਾ, ਜਿੱਦਾਂ ਗਈ ਆ ਓਦਾਂ ਹੀ ਮਾਂ ਛੱਡ ਜੇ, ਭਾਵੇਂ ਤੂੰ ਨਾਲ ਆ ਜਾ, ਓਦਾਂ ਹੀ ਛੱਡ ਜੇ ਮੇਰੇ ਘਰ, ਤੇ ਮੈਂ ਨੀ ਜਾਣਾ।
ਤੇ ਜੇ ਉਹ ਆਖਣਗੇ ਉਹ ਲੈਣ ਆਉਣਾ ਤੇ ਫੇਰ ਉੱਥੇ ਕੀ ਜਵਾਬ ਹੋਏਗਾ?
ਤੇ ਤੂੰ ਵੀ ਸਿਆਣੀ ਆ, ਫਿਰ ਤੂੰ ਦੇ ਦੀ ਜਵਾਬ ਮੇਰੇ ਵਾਲੇ ਜਿਹੜੇ ਤੈਨੂੰ ਮੈਂ ਕਿਹਾ ਹੈ, ਤੇ ਕਸੂਰ ਤੇਰਾ ਵਾ, ਤੂੰ ਜਾ ਕੇ ਲਿਆਈ ਆ ਆਪ।
ਉਹ ਮਾਤਾ ਲੜਾਈ ਵਧਾਈ ਦੀ ਨਹੀਂ ਹੁੰਦੀ, ਲੜਾਈ ਘਟਾਈ ਦੀ ਹੁੰਦੀ ਆ।
ਵੇ ਤੂੰ ਚੁੱਪ ਕਰ, ਤੂੰ ਨਾ ਬੋਲ ਵਿੱਚ।
ਚੁੱਪ ਕਰ ਮਾਤਾ, ਤੂੰ ਪਹਿਲਾਂ ਵਾਲੇ ਕੰਮ ਲੱਭਦੀ ਆ, ਜਿੱਦਾਂ ਪਹਿਲਾਂ ਨੂੰਹਾਂ ਕਰਦੀਆਂ ਹੁੰਦੀਆਂ ਸੀ, ਉਹ ਕੰਮ ਨਹੀਂ ਹੁਣ ਲੱਭਣੇ। ਹੁਣ ਨੂੰਹਾਂ ਜਿਹੜੀਆਂ ਵਾ ਉਹ ਘੱਟ ਹੀ ਕੰਮ ਕਰਦੀਆਂ ਵਾ।
ਪਤਾ ਪਤਾ ਕੀ ਹੈ, ਹੁਣ ਤੇ ਕੁੜੀਆਂ ਕੰਮ ਕਰਦੀਆਂ ਹੀ ਨਹੀਂ। ਉਹ ਤੇ ਫੇਰ ਵੀ ਬਥੇਰਾ ਕਰਦੀ ਸੀ, ਮੈਂ ਉੱਥੇ ਵੀ ਵੇਖਿਆ ਹੀ ਕਰਦੀ।
ਕਰਦੀ ਤੇ ਹੈਗੀ ਸੀ, ਉੱਥੇ ਕਰਦੀ, ਉੱਥੇ ਵੀ ਮੈਨੂੰ ਬ- ਸਾਰਾ ਪਤਾ ਵਾ। ਉੱਥੇ ਵੀ ਭਰਜਾਈਆਂ ਨਾਲ ਲੜਦੀ ਰਹਿੰਦੀ ਤੇ ਲਾਡਲੀ ਮਾਂ ਨੇ ਰੱਖੀ। ਇੱਥੇ ਤੇ ਤੜਕਾ ਲਾਉਂਦਾ ਨੀ ਪਤਾ, ਕਿਤੇ ਸਾਗ ਬਣਾਉਂਦਾ ਨੀ ਪਤਾ, ਕੋਈ ਸਬਜ਼ੀ ਬਣਾਉਂਦਾ ਨੀ ਪਤਾ।
ਬੀਜੀ ਕਰਦੀ ਤੇ ਬੜਾ ਸੀ ਮਾਤਾ, ਟੋਕਾ ਟਕਾਈ ਬੜਾ ਕਰਦੀ ਆ। ਬੈਠੀ ਹੋਵੇ ਤਾਂ ਉਹਨੂੰ ਟੋਕਾ ਟਕਾਈ ਕਰੀ ਜਾਣੀ, ਤੈਨੂੰ ਆਹ ਨਹੀਂ ਬਣਾਉਣਾ ਆਉਂਦਾ, ਉਹ ਨਹੀਂ ਬਣਾਉਣਾ, ਤਾਂ ਉਹ ਅੱਗੇ ਖਿੱਚ ਕੇ ਗਈ ਜੇ ਤੇ ਸੱਚੀ ਸੁਣ ਦੇ।
ਤੇ ਟੋਕਾ ਟਕਾਈ ਨਾ ਕੀਤੀ, ਸਗੋਂ ਉਹਨੂੰ ਸਮਝਾਇਆ ਵੀ ਨਹੀਂ ਏਦਾਂ ਨਹੀਂ ਤੇ ਏਦਾਂ ਕਰ।
ਇਹ ਤੇ ਗੱਲ ਠੀਕ ਹੈ ਆਹ ਤੇ ਉਹਨਾਂ ਦੀ ਬਾਣੀ ਬੈਠਾ ਈ, ਇਹ ਤੇ ਉਹਨਾਂ ਦੀ ਬਾਣੀ ਸਹੁਰਿਆਂ ਦੇ ਥੱਲੇ ਲੱਗਣ ਡਿਆ ਹੀ ਕੋਈ।
ਉਹ ਨਹੀਂ
ਇਹਨੂੰ ਆ ਸਮਝਾ ਕੁਝ ਵੀ ਅਸੀਂ ਪੁੱਤ ਵਾਲੇ, ਏਦਾਂ ਨਾ ਕਰ।
ਇਹ ਬੀਜੀ ਆਂਦੀ ਆ ਵੀ ਸਹੁਰਿਆਂ ਦੇ ਪਿੱਛੇ ਲੱਗ ਕੇ ਨਾ ਤੇ ਤੂੰ ਹੁਣ ਰਿਸ਼ਤਾ ਤੋੜ ਦੇ।
ਨਹੀਂ ਨਹੀਂ, ਰਿਸ਼ਤਾ ਨਹੀਂ ਤੋੜਨਾ, ਸਿਆਣਾ ਬਣ ਕੇ ਰਹੋ ਤੂੰ। ਇਹਦੀ ਕਿਹੜੀ ਗੱਲ ਵਾ, ਇਹ ਵੀ ਬੜੀ ਅਮ, ਵੇਖਾ ਕਿੱਦਾਂ ਬੋਲਣ ਡਈ ਆ।
ਲੈ
ਨਹੀਂ ਮੈਂ ਤਾਂ ਬਥੇਰਾ ਸਮਝਾਉਣਾ ਜੇ ਇਹਨਾਂ ਨੂੰ।
ਮੇਰੀ ਗੱਲ ਸੁਣ, ਮੈਂ ਵੀ ਮਾਸਾ ਕੁ ਜਿੰਨਾ ਪਾ ਲਿਆ, ਮਰ ਕੇ ਅਸੀਂ ਘਰ ਬਣਾਇਆ ਤਾਂ ਅਸੀਂ ਹੁਣ ਇਹ ਕਿਸੇ ਦੀ ਗੱਲ ਕਿਉਂ? ਤੂੰ ਵੀ ਸਭ ਕੁਝ ਵੇਖ ਕੇ ਕੀਤਾ ਵੀ ਚੰਗਾ ਘਰ, ਚੰਗੀ ਕੁੜੀ, ਚੱਲ ਮੰਨਿਆ ਅਸੀਂ ਵੀ ਸੋਹਣੀ ਵੇਖ ਕੇ ਕੀਤਾ, ਸਾਨੂੰ ਸੋਹਣੀ ਸ਼ਕਲ ਨਹੀਂ ਲੱਗੀ। ਵਾਹ, ਹੋਰ ਤਾਂ ਕੋਈ ਗੱਲ ਨਹੀਂ, ਇਹਦੀ ਮਾਂ ਇਹਦਾ ਘਰ ਪੁੱਟਣ ਡਈ।
ਤੂੰ ਛੱਡ ਸਾਰੀਆਂ ਹੀ ਗੱਲਾਂ, ਮੈਂ ਤੇਰੀ ਵੀ ਨਹੀਂ ਕਰਦੀ, ਮੈਂ ਉਹਦੀ ਵੀ ਨਹੀਂ ਕਰਦੀ। ਤੇ ਮੈਂ ਤੇ ਮੁੰਡਾ ਚੱਲ ਜਾਂਦੇ ਆ ਤੇ ਅਸੀਂ ਕੁੜੀ ਨੂੰ ਲੈ ਆਈਏ।
ਨਾ, ਮੁੰਡੇ ਨੇ ਨਹੀਂ ਜਾਣਾ, ਮੁੰਡੇ ਨੇ ਨਹੀਂ ਮੇਰੇ ਨੇ ਜਾਣਾ, ਉਹ ਥੱਲੇ ਲਾਉਂਦੇ ਮੇਰੇ ਮੁੰਡੇ ਨੂੰ, ਆਖਣਾ ਹੁਣ ਵੇਖਿਆ ਹੀ ਲੈਣ ਆਇਆ।
ਮੁੰਡੇ ਨੂੰ ਤੇ ਤੂੰ ਜਾਣ ਨਹੀਂ ਫੇਰ ਦਿੰਦੀ।
ਤੂੰ ਲੈ ਆ, ਤੂੰ ਲਿਆ ਕੇ ਮੇਰੇ ਘਰ ਰੱਖ ਜਾ, ਬਾਹਰ ਜਾ।
ਇਹ ਤਾਂ ਨਹੀਂ ਨਾ ਗੱਲ ਹੈਗੀ ਅੜੀਏ, ਤੇਰੀ ਵੀ ਆਕੜ ਬੜੀ ਹੈ।
ਹੁਣ ਮੰਮੀ ਉਹਨਾਂ ਉਹਨਾਂ ਰਿਸ਼ਤਾ ਕਰਾ ਦਿੱਤਾ, ਹੁਣ ਸਭ ਕੁਝ ਉਹੀ ਕਰਨ ਆਣ ਗਈ।
ਹਾਂ। ਨਹੀਂ ਨਹੀਂ, ਤੂੰ ਨਾ ਏਦਾਂ ਕਰ, ਉਹਦੀ ਮਾਂ ਲੈ ਕੇ ਗਈ ਤੇ ਮਾਂ ਨੂੰ ਨਾਲ ਲੈ ਕੇ ਤੇ ਤੂੰ ਲੈ ਆ ਕੋਈ।
ਨਹੀਂ ਅੜੀਏ, ਤੂੰ ਵੀ ਗਲਤ ਵਾਂ ਗਈਆਂ ਗੱਲਾਂ ਤੋਂ ਫਿਰ।
ਗਲਤ ਤੇ ਮੈਂ ਹੈਗੀ ਆ, ਉਹ ਬੜੀਆਂ ਗੱਲਾਂ ਕਰਕੇ ਗਈ ਆ ਮੈਨੂੰ। ਤੂੰ ਦੱਸ ਵੀ ਚੰਗਾ ਹੀ ਵੇਖ ਕੇ ਸਾਡੇ ਘਰ ਕੀਤਾ ਸੀ ਨਾ ਵੀ ਚੱਲ ਚੰਗਾ ਘਰ ਵਾ, ਚੰਗਾ ਮੁੰਡਾ ਵਾ, ਤੇ ਉਹ ਤੇ ਇੰਨੀਆਂ ਬਾਪ ਕਰਕੇ ਗਈ, ਘਰ ਬਹਿ ਕੇ ਮੰਜੇ ਤੇ ਮੇਰੀ ਬੇਟੀ ਕਰਕੇ ਗਈ ਆ। ਤੇ ਫਿਰ ਮੈਂ ਪੁੱਤ ਵਾਲੀ ਮੈਂ ਕਰਾਉਣੀ ਆ, ਤੂੰ ਵੀ ਭੂਆ ਸਿਆਣੀ ਆ।
ਹੁਣ ਮੇਰੀ ਗੱਲ ਸੁਣ, ਸਿਆਣਿਆਂ ਆਖਿਆ ਜਿੰਨੇ ਮੂੰਹ ਓਨੀਆਂ ਹੀ ਗੱਲਾਂ। ਤੇ ਹੁਣ ਤੁਸੀਂ ਸੋਚ ਲਿਓ ਤੇ ਮੈਂ ਚੱਲ ਮੁੜਿਆ ਮੈਨੂੰ ਹੁਣ ਪੁੱਤਰ ਛੱਡਿਆ।
ਚਲੋ ਭੂਆ ਰੋਟੀ ਖਾ ਕੇ ਜਾਇਓ। ਹਾਂ
ਤੇ ਰੋਟੀ ਨੀ ਖਾ ਕੇ ਜਾਣਾ?
ਨਹੀਂ, ਰੋਟੀ ਨੀ ਮੈਂ ਖਾਣੀ, ਰੋਟੀ ਮੈਂ ਖਾ ਕੇ ਆਈ।
ਮੈਂ ਤਾਂ ਖਾ ਲੈਂਦੀ ਦੋ ਫੁਲਕੇ।
ਨਹੀਂ, ਆਹ ਰੋਟੀ ਮੈਂ ਖਾ ਕੇ ਆਈ ਸਾਂ ਤੇ ਆ ਤੂੰ ਮੈਨੂੰ ਛੱਡਿਆ।
ਚਲੋ ਜੀ।
ਹੁਣ ਜਿਹੜੀ ਮੈਂ ਗੱਲ ਆਖੀ ਹੈ ਉਹਨੂੰ ਸੋਚਿਓ ਸਮਝੀ।
ਚੰਗਾ।
ਆਹੋ, ਪੁਆੜਾ ਨਹੀਂ ਪਾਈਦਾ ਹੁੰਦਾ, ਘਟਾਈਦਾ ਹੁੰਦਾ ਵਾ, ਵਧਾਈਦਾ ਨਹੀਂ।
ਓਏ ਇਹ ਵੱਡੀ ਉਹਨਾਂ ਦੀਆਂ ਗੱਲਾਂ ਮੰਨ ਕੇ, ਇਹਨੂੰ ਇਹ ਨਹੀਂ ਪਤਾ ਵੀ ਮੇਰੀ ਭਤੀਜੀ ਆ ਤੇ ਮੈਂ ਭੂਆ ਤੇ ਮੈਂ ਮੇਰੀ ਗੱਲ ਕਰ। ਉਹਨਾਂ ਦੇ ਸ- ਆ ਗਈ ਸੁਣ ਕੇ ਗੱਲਾਂ ਤੇ ਮੇਰੇ ਨਾਲ ਡੈ ਪਈ ਕਰਨ ਆਣ ਕੇ। ਹੂੰ ਆ ਪਰਸ ਛੱਡ ਗਈ, ਲੈ ਹੁਣ ਫੜਾਵਾਂ ਹੁਣ ਮੈਂ, ਪਤਾ ਨਹੀਂ ਚੱਲ ਗਈ ਕਿ ਨਹੀਂ। ਭੂਆ, ਆ ਤੇਰਾ ਪਰਸ ਜਿਹਾ ਰਹਿ ਗਿਆ ਈ ਦਵਾਈਆਂ ਵਾਲਾ।
ਲੈ ਆ ਚੰਗਾ ਕੀਤਾ ਈ, ਮੈਨੂੰ ਚੇਤਾ ਭੁੱਲ ਗਿਆ, ਮੇਰੀਆਂ ਤਾਂ ਦਵਾਈਆਂ ਹੀ ਇਹਦੇ ਵਿੱਚ ਨੇ, ਮੇਰੀ ਤੇ ਜਾਨ ਹੀ ਇਹਦੇ ਵਿੱਚ ਵਾ।
ਹਾਂ। ਆਹੋ, ਚੰਗਾ ਫਿਰ ਬਹਿ ਜਾ।
ਚਲੋ ਕੋਈ ਗੱਲ
ਗੱਲ ਸੁਣ ਮੁੰਡਿਆ, ਮੁੰਡਿਆ ਮੇਰੀ ਮਾਂ ਦੀ ਨਹੀਂ ਮੰਨੀ ਦੀ, ਚੁੱਪ ਕਰਕੇ ਜਾ, ਦੱਸੀ ਨਾ ਤੇ ਘਰ ਉਹਨੂੰ ਲੈ ਆ, ਫਿਰ ਕੱਢ ਦੇਗੀ।
ਨਹੀਂ। ਠੀਕ ਹੈ ਭੂਆ ਜੀ, ਤੁਹਾਡੀ ਗੱਲ ਕੋਈ ਗੱਲ ਨਹੀਂ, ਸੋਚੂੰਗਾ ਮੈਂ।
ਆਹੋ, ਆਪਣਾ ਘਰ ਨਹੀਂ ਉਜਾੜੀਦਾ, ਇੱਕ ਵਾਰੀ ਤੇ ਰਿਸ਼ਤਾ ਕਰਾਤਾ, ਬਾਰ ਬਾਰ ਰਿਸ਼ਤੇ ਨਹੀਂ ਹੁੰਦੇ।
ਹਾਂਜੀ,
ਲੋਕੀ ਫਿਰ ਆਂਦੇ ਨੇ ਉਹਨਾਂ ਦੀ ਹਵਾ ਮਾੜੀ ਐ, ਉਹਨਾਂ ਤੇ ਅਗਲੀ ਨਹੀਂ ਰੱਖੀ, ਹਾਂ ਨਹੀਂ ਉੱਥੇ ਕਰਨਾ।
ਮੈਂ ਤੇ ਬਥੇਰਾ ਸਮਝਾਇਆ ਜੀ ਮੰਮੀ ਨੂੰ, ਪਰ ਇਹ ਨਾ ਲੜਾਈ ਨੂੰ ਆਵਾਜ਼ਾਂ ਹੀ ਮਾਰੀ ਜਾਂਦੀ ਆ। ਚਲ ਕੋਈ ਨਹੀਂ, ਮੈਂ ਭੂਆ ਜੀ ਲੈ ਕੇ ਆਉਂਗਾ।
ਤੂੰ ਲੈ ਆਵੀਂ, ਚੁੱਪ ਕਰਕੇ ਦੱਸੀ ਨਾ ਇਹਨੂੰ।
ਨਹੀਂ ਨਹੀਂ, ਮੈਂ ਜਾਊਂਗਾ, ਕੋਈ ਨਹੀਂ। ਬਹਿ ਜਾਓ ਤੁਸੀਂ।
ਚਲੋ ਆਪਣੇ ਘਰ ਵਸੋ ਰਸੋ, ਚੰਗਾ ਫਿਰ ਮੈਨੂੰ ਛੱਡਿਆ।
ਚਲੋ ਬਹਿ ਜਾਓ।
ਵਜਾ ਹਾਂ ਬੈਲ।
ਪਤਾ ਨਹੀਂ ਕੌਣ ਆ ਗਿਆ ਵਾ। ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਭੈਣ ਜੀ, ਆ ਜਾਓ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੀ?
ਹਾਂਜੀ, ਸਭ ਠੀਕ ਠਾਕ ਆ। ਆ ਜਾਓ, ਚੱਲ ਜਾਓ ਭੈਣ ਜੀ ਉੱਥੇ ਹੀ। ਸ਼ਰਨ ਪੁੱਤ, ਪਾਣੀ ਲੈ ਕੇ ਆਈ। ਭੈਣ ਜੀ ਤੁਸੀਂ ਬੈਠੋ ਤੇ ਮੈਂ ਇਹਨਾਂ ਦੇ ਡੈਡੀ ਨੂੰ ਦੱਸ ਆਵਾਂ।
ਉਹਨੂੰ ਪਤਾ ਨਹੀਂ ਕੀ ਕਰਨ ਡਈ, ਦਿਖੀ ਨਹੀਂ ਕਿਤੇ।
ਇੱਥੇ ਹੋਣੇ ਆ, ਨਾਲੇ ਅਸੀਂ ਕਿਹੜਾ ਫੋਨ ਕੀਤਾ ਸੀ, ਕੋਈ ਪਤਾ ਵੀ ਨਹੀਂ। ਉਹ ਤਾਂ ਆਵਾਜ਼ ਮਾਰੀ ਉਹਨਾਂ ਨੇ, ਇੱਥੇ ਹੋਊਗੀ।
ਮੰਮੀ ਦੀ ਆਵਾਜ਼ ਆਉਣ ਡਈ ਹੈ, ਮੈਂ ਪਾਣੀ ਫੜਾਵਾਂ।
ਜਾਓ ਦੀਦੀ, ਤੁਸੀਂ ਨਾ ਪਾਣੀ ਫੜਾਓ ਤੇ ਮੈਂ ਨਾ ਚਾਹ ਧਰਦੀ ਆ।
ਚਲ ਠੀਕ ਆ।
ਚੱਲ ਨਾ ਚਾਹ ਪਹਿਲਾਂ ਬਣਾ ਹੀ ਲੈਣੀ ਤੇ ਨਾਲੇ ਸਤਿ ਸ਼੍ਰੀ ਅਕਾਲ ਬੁਲਾ ਦਿੰਦੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਸਤਿ ਸ਼੍ਰੀ ਅਕਾਲ ਡੈਡੀ। ਹਾਂਜੀ, ਆ ਲਓ ਪਾਣੀ ਪੀ ਲਓ।
ਹੋਰ ਪੁੱਤ ਠੀਕ ਠਾਕ?
ਹਾਂਜੀ, ਠੀਕ ਠਾਕ ਆ।
ਰੋਜ਼ ਦੀ ਸੁਣਾ।
ਹਾਂਜੀ, ਉਹ ਵੀ ਗਏ ਸਕੂਲ।
ਚਲੋ ਵਧੀਆ।
ਹਾਂਜੀ।
ਕਿਤੇ ਆ ਮਿਲ ਗਈ ਯਾਰ ਨੂੰ ਨਾਲ ਲੈ ਕੇ ਦੋ ਚਾਰ ਦਿਨ ਰਹਿ ਕੇ ਆਓ।
ਚਲ ਕੋਈ ਨੀ, ਛੁੱਟੀਆਂ ਪੈਂਦੀਆਂ ਫਿਰ ਆਉਂਦੇ ਆ।
ਆ- ਆਇਓ ਫਿਰ। ਹੁਣ ਤੇ ਉਹਨੂੰ ਵੀ ਕਿੰਨਾ ਚਿਰ ਹੋਇਆ ਏਦਾਂ ਜਦੋਂ ਆਈ ਦਾ ਸਕੂਲ ਗਈ ਹੁੰਦੀ ਹੈ।
ਨਹੀਂ, ਕੋਈ ਗੱਲ ਨਹੀਂ, ਫਿਰ ਛੁੱਟੀ ਕਰਾਈਏ ਤੇ ਫਿਰ ਕੰਮ ਪਿੱਛੇ ਪੈ ਜਾਂਦਾ ਵਾ।
ਯਾਦ ਯੂਦ ਨਹੀਂ ਕਿਤੇ ਕਰਦੀ ਨਾਨਕੇ ਨੂੰ?
ਨਹੀਂ, ਕਰਦੀ ਆ, ਐਡੀ ਕਿਹੜੀ ਗੱਲ ਆ।
ਹਾਂ, ਮੈਨੂੰ ਤਾਂ ਬੜੀ ਇਹਦੀ ਯਾਦ ਆਉਂਦੀ ਹੈ ਤੇ ਮੈਂ ਕਿਹਾ ਆਪਾਂ ਨੂੰ ਕਹਿਣਾ ਵਾ ਭੈਣਾ, ਉਹਨੂੰ ਲੈ ਕੇ ਆਵੀਂ ਹੁਣ।
ਨਹੀਂ, ਕੋਈ ਨਹੀਂ, ਹੁਣ ਕਿਤੇ ਹੁੰਦੀ ਆ ਛੁੱਟੀ ਫਿਰ ਲੈ ਕੇ ਆਉਣੀ ਆ।
ਠੀਕ ਹੈ, ਚੰਗਾ।
ਹੂੰ, ਹੋਰ ਤੁਸੀਂ ਸੁਣਾਓ, ਸਿਹਤਾਂ ਕਿੱਦਾਂ, ਠੀਕ ਠਾਕ ਨੇ?
ਬਾ ਸਾਡਾ ਦਿਲ ਕੀਤਾ ਸੀ ਅੱਜ, ਅਸੀਂ ਕਿਹਾ ਵੀ ਹੋ ਕੇ ਆਉਂਦੇ ਆ, ਤਾਂ ਅਸੀਂ ਕਿਹਾ ਫੋਨ ਨਹੀਂ ਕਰਨਾ।
ਮੈਂ ਅੱਗੇ ਕਹਿਣ ਨਹੀਂ, ਪਤਾ ਹੀ ਨਹੀਂ ਲੱਗਾ।
ਐਤਕਾਂ ਡੈਡੀ ਨੇ ਇਹੋ ਹੀ ਕਿਹਾ, ਕਹਿੰਦੇ ਅੱਜ ਫੋਨ ਨਹੀਂ ਕਰਨਾ, ਜਦੋਂ ਵੀ ਜਾਣਾ ਏਦਾਂ ਹੀ ਜਾਣਾ। ਕੱਲ ਲੱਗੇ ਆ ਆਉਣ,
ਫੋਨ ਕਰੀਏ ਨਾ ਫਿਰ ਐਵੇਂ ਭੱਜ ਦੌੜ ਪੈ ਜਾਂਦੀ ਅਗਲੇ ਬੰਨੇ।
ਅੱਛਾ। ਦੱਸ, ਭੱਜ ਦੌੜ ਕਾਹਦੀ ਪੈਣੀ ਹੁੰਦੀ ਆ।
ਕੱਲ ਲੱਗੇ ਆ ਆਉਣ ਤੇ ਕੱਲ ਫੇਰ ਕਿਤੇ ਨਾ ਕਿਤੇ ਇਹਨਾਂ ਨੂੰ ਜਾਣਾ ਆਉਣਾ ਪੈ ਗਿਆ। ਕੱਲ ਵੀ ਸਗੋਂ ਤਿਆਰ ਹੋਏ ਤੇ ਮੈਂ ਚੱਲ ਕੋਈ ਨਹੀਂ, ਕਹਿੰਦੇ ਅੱਜ ਨਹੀਂ ਤੇ ਕੱਲ ਨੂੰ ਫਿਰ ਹੋਵਾਂਗੇ।
ਠੀਕ ਠੀਕ ਆ।
ਫਿਰ ਅੱਜ ਆ ਗਏ।
ਤੇ ਹੁਣ ਤੁਹਾਡੀਆਂ ਸਿਹਤਾਂ ਠੀਕ ਨੇ?
ਹਾਂ, ਹੁਣ ਪੁੱਤ ਮੈਂ ਠੀਕ ਹਾਂ।
ਠੀਕ ਆ। ਦਵਾਈ ਚੱਲਣ ਡਈ ਆ?
ਹੁਣ ਦਵਾਈ ਦਵਾਈ ਸਾਰੀ ਬੰਦ ਹੋ ਗਈ।
ਮਸਾਂ ਠੀਕ ਹੋਈ ਆ।
ਕਰਤੀ ਬੰਦ?
ਹਾਂ, ਬੰਦ ਕਰਤੀ ਦਵਾਈ।
ਚੱਲ ਵਧੀਆ ਵਾ।
ਹੁਣ ਤਾਂ ਰਿਪੋਰਟਾਂ ਰਿਪਾਰਟਾਂ ਸਾਰੀਆਂ ਕਰਾ ਲਈਆਂ, ਠੀਕ ਆਏ ਟੈਸਟ ਟੂਸਟ ਸਾਰੇ,
ਠੀਕ ਆ। ਤੇ ਹੋਰ ਚਾਚੇ ਹੁਣ ਸਾਰੇ ਠੀਕ ਠਾਕ ਨੇ?
ਸਭ ਠੀਕ ਠਾਕ, ਵਧੀਆ।
ਹੋ ਵਾਹਿਗੁਰੂ।
ਆ ਮੇਰੀ ਗੱਲ ਸੁਣੋ। ਹਾਂ।
ਹਾਂ।
ਆ ਸ਼ਰਨ ਦੇ ਮੰਮੀ ਡੈਡੀ ਆ ਗਏ ਆ ਟਾਈਮ ਦੇ ਨਾਲ ਹੀ, ਪਤਾ ਨਹੀਂ ਕੀ ਗੱਲ ਵਾ।
ਚੱਲ ਫਿਰ ਕੀ, ਉਹਨਾਂ ਦੀ ਕੁੜੀ ਵਿਆਹੀ ਇੱਥੇ, ਜਦੋਂ ਮਰਜ਼ੀ ਹੁਣ ਦਿਨੇ ਆਉਣ ਰਾਤ ਆਉਣ।
ਇਹ ਗੱਲ ਨਹੀਂ ਹੁੰਦੀ ਨਾ ਕਦੇ ਫੋਨ ਕੀਤਾ ਨਾ ਗੱਲ ਨਾ ਬਾਤ, ਚੁੱਪ ਕਰਕੇ ਟੱਪੇ ਆ।
ਹੈਂ?
ਹੈ ਕੋਈ ਗੱਲ ਕਰਨ ਵਾਲੀ?
ਯਾਰ ਫਿਰ ਤੇਰਾ ਦਿਮਾਗ ਖਰਾਬ ਆ ਕਿ ਉਹਨੂੰ ਦੱਸ ਕੇ ਜਾਈਦਾ ਹੁੰਦਾ ਵਾ?
ਮੈਨੂੰ ਨੀ ਚੰਗੇ ਲੱਗਦੇ ਹਾਂ।
ਹੋ ਸਕਦਾ ਲੱਗ ਛੱਕ ਕਿਤੇ ਆਏ ਹੁਣ, ਕਿੰਨੇ ਜਾਂਦੇ ਫੇਰਾ ਮਾਰ ਜਾਂਦੇ ਆ।
ਆਏ ਲੱਗ ਤੇ ਦੱਸਣਾ ਜ਼ਰੂਰੀ ਨਹੀਂ ਸਮਝੀਦਾ ਹੁੰਦਾ? ਚੁੱਪ ਕਰਕੇ ਆ ਗਏ ਆ।
ਯਾਰ ਉਹਨਾਂ ਮੇਰੇ ਨਾਲ ਥੋੜੀ ਸਲਾਹ ਕਰਕੇ ਆਉਣਾ ਸੀ, ਹੋ ਸਕਦਾ ਸ਼ਰਨ ਨੂੰ ਦੱਸਿਆ ਹੋਵੇ ਉਹਨਾਂ ਨੇ।
ਤੇ ਇਹ ਗੁੰਗੀ ਜੀ ਮੈਨੂੰ ਦੱਸ ਨਹੀਂ ਸਕਦੀ? ਚੁੱਪ ਕਰਕੇ ਬੈਠੀ ਰਹਿੰਦੀ ਆ। ਤੇ ਜੇ ਫਿਰ ਮੈਂ ਬੋਲਦੀ ਆ ਫਿਰ ਕਹਿੰਦੇ ਤੂੰ ਮਾੜੀ ਆ।
ਉਹ ਚੱਲ ਮੇਰੀ ਗੱਲ ਸੁਣ ਲਾ, ਤੂੰ ਜਿਹੜੇ ਸ਼ਰਮ ਬਾਜ਼ਾਰੋਂ ਲਿਆਂਦੇ ਨੇ ਪਨੀਰ ਵਾਲੇ ਪਕੌੜੇ ਤੇ ਵਾਪਸ ਕਰ ਆ।
ਆਹੋ, ਲੱਗੀ ਉਹਨਾਂ ਨੂੰ ਪਕੌੜੇ ਖਵਾਉਣ ਮੈਂ, ਹੋਰ ਡੇ ਪਨੀਰ ਵਾਲੇ ਪਕੌੜੇ।
ਮੇਰੀ ਗੱਲ ਸੁਣ ਲਾ, ਚੁੱਪ ਕਰਨੇ ਜ਼ਬਾਨ ਆਪਣੀ ਅੰਦਰ ਰੱਖਿਆ ਕਰ, ਫਿਰ ਕਹਿੰਦੀ ਵੀ ਮੈਂ ਗੱਲ ਹੀ ਕਰਦੀ। ਸਭ ਤੋਂ ਵੱਧ ਕ- ਘਰ ਚ ਕਪੱਤ ਤੇਰਾ ਵਾ।
ਆਹੋ ਮੇਰਾ ਹੀ ਆ, ਪਤਾ ਵਾ ਮੈਨੂੰ, ਠੀਕ ਆ ਨਾ? ਤੇ ਇੱਕ ਗੱਲ ਦੀ ਸਮਝ ਨਹੀਂ ਮੈਨੂੰ ਆਈ ਕਿ ਬੜਾ ਟੌਰ ਕੱਢਿਆ ਅੱਜ ਦੋਵਾਂ ਜੀਆਂ ਨੇ ਹੈ, ਉਹ ਵੀ ਚਿੱਟਾ ਕੁੜਤਾ ਪਜਾਮਾ, ਪੱਗ ਪੁੱਗ ਐ ਬੱਧੀ ਆ, ਤੇ ਉਹਦੇ ਨਾਲ ਦੀ ਵੀ ਦੂਜੀ ਜਿਹੜੀ ਕੁੜਮਣੀ ਤੁਹਾਡੀ ਆ, ਉਹ ਵੀ ਬੜਾ ਟੌਰ ਕੱਢ ਕੇ ਆਈ ਆ।
ਹੁਣ ਇਸ ਤਰ੍ਹਾਂ ਕਰਾਂ, ਪੈਲੇ ਜੀ ਜਾਵਾਂ, ਬੁੱਕ ਭਰ ਕੇ ਮਿੱਟੀ ਦਾ ਲਿਆਵਾਂ ਤੇ ਉਹਨਾਂ ਦੋਵਾਂ ਜੀਆਂ ਦੇ ਪਾਵਾਂ ਹੈ। ਜੇ ਉਹਨਾਂ ਲੀੜੇ ਪਾ ਹੀ ਲਿਆ ਤੇ ਤੈਨੂੰ ਕੀ ਹੋਣ ਡਿਆ ਵਾ?
ਮੈਂ ਉਦਾਂ ਗੱਲ ਕੀਤੀ ਆ ਤੇ ਉਦਾਂ ਆਂਦੇ ਆਪਾਂ ਮਰ ਗਏ ਮਰ ਗਏ, ਸਾਡੇ ਘਰ ਕੁਛ ਨੀ ਗਾ, ਤੇ ਕੱਪੜੇ ਕਿੱਥੋਂ ਆਉਂਦੇ ਆ?
ਉਹ ਚੱਲ ਜਾ ਜਿੱਥੋਂ ਮਰਜ਼ੀ ਲਿਆਉਣ ਯਾਰ, ਅਸੀਂ ਘਰੋਂ ਦੇ ਚਾਰ ਸਾਈਡ ਹੈਗੇ ਆ।
ਨਾ ਤੁਸੀਂ ਮੇਰੀ ਕਿਤੇ ਗੱਲ ਸੁਣ ਵੀ ਲਿਆ ਕਰੋ ਕਿ ਚੌਵੀ ਘੰਟੇ ਵੱਢੂ ਖਾਣ ਨੂੰ ਫਿਰਦੇ ਰਹਿੰਦੇ ਆ।
ਗੱਲ ਵੀ ਸੁਣ ਲਿਆ ਕਰ। ਗੱਲ ਕੋ ਸਵਾਦ ਦੀ ਕਰੇ ਤਾਂ ਵਾ ਨਾ। ਚੌਵੀ ਘੰਟੇ ਆਉਂ ਕੀਤਾ ਹੁੰਦਾ ਵੀ ਕਿੱਧਰੋਂ ਕੋਈ ਗੱਲ ਮੈਨੂੰ ਲੱਭੇ ਤੇ ਮੈਂ ਪਹੁੰਚਾਵਾਂ ਜਾ ਕੇ ਉੱਥੇ ਕਿਤੇ ਨਾ ਕਿਤੇ।
ਸਵਾਦ ਹੀ ਕਰਨ ਡਈ ਆ। ਚੱਲ ਜਾਓ ਮਿਲ ਲਓ ਕੁੜਮਾਂ ਨੂੰ, ਗੱਲਾਂ ਕਿੱਦਾਂ ਕਰਦੇ ਆ ਇਹ।
ਮੈਨੂੰ ਜਾ ਕੇ ਕੋਈ
ਬਣ ਗਈ ਨਾ ਚਾਹ?
ਹਾਂਜੀ ਦੀਦੀ ਬਣ ਗਈ ਹੈ, ਪਰ ਨਾਲ ਤੇ ਕੁਝ ਵੀ ਨਹੀਂ ਹੈਗਾ ਖਾਣ ਨੂੰ।
ਚੱਲ ਕੋਈ ਗੱਲ ਨਹੀਂ, ਉਹ ਕਿਹੜੇ ਨਵੇਂ ਸਮੇਂ ਆ, ਨਾਲੇ ਉਹਨਾਂ ਨੂੰ ਪਤਾ ਨਿਆਣਿਆਂ ਵਾਲਾ ਘਰ ਵਾ।
ਪਰ ਨਹੀਂ, ਏਦਾਂ ਬੁਰੇ ਨਾ ਲੱਗਾਂਗੇ। ਮੈਂ ਤੇ ਕਹਿੰਦੀ ਕੁਝ ਮੰਗਾ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹਿਣ ਦੇ, ਕੋਈ ਗੱਲ ਨੀ।
ਹਾਂ।
ਲਿਆ ਮੈਂ ਲੈ ਜਾਂ ਚਾਹ?
ਨਹੀਂ ਕੋਈ ਨਹੀਂ, ਤੁਸੀਂ ਬੈਠੋ ਜਾ ਕੇ ਉੱਥੇ, ਮੈਂ ਲੈ ਆਉਂਦੀ ਚਾਹ। ਤੁਸੀਂ ਤੇ ਐਵੇਂ ਉੱਠ ਕੇ ਆਏ ਹੋ, ਤੁਹਾਨੂੰ ਪਤਾ ਹੀ ਵੀ ਉਹਨੇ ਬਣਾ ਲੈਣੀ ਆ।
ਮੈਂ ਕਿਹਾ ਚੱਲ ਵੇਖ ਲਾਂਗੇ। ਚੱਲ ਕੋਈ ਗੱਲ ਨਹੀਂ, ਫਿਰ ਕੀ ਆ। ਚੱਲ ਲੈ ਆ ਫਿਰ।
ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਠੀਕ ਹੈ।
ਹੋਰ ਸੁਣਾਓ ਬਾਕੀ ਪਿੰਡ ਧੰਦੇ ਦਾ?
ਸਭ ਵਧੀਆ ਹੋਲੇ।
ਠੀਕ ਠਾਕ।
ਹੋਰ ਭਾਜੀ ਫਿਰ ਨਵੇਂ ਰਿਸ਼ਤੇਦਾਰਾਂ ਕਿੱਦਾਂ, ਠੀਕ ਠਾਕ ਨੇ?
ਨਵੇਂ ਰਿਸ਼ਤੇਦਾਰਾਂ ਦਾ ਭਾਈ ਤੁਹਾਨੂੰ ਕੀ ਦੱਸੀਏ ਕਿ ਉਹ ਜਿੱਥੇ ਗੁੱਡੀ ਵਿਆਹੀ ਸੀ ਨਾ, ਉਹਦੀ ਸੱਸ ਬਹੁਤ ਤੇਜ਼ ਨਿਕਲੀ ਆ।
ਹੂੰ ਆਹੋ, ਅੱਛਾ,
ਹਾਂਜੀ ਹਾਂਜੀ, ਉਹਨੇ ਤੇ ਫੜ ਕੇ ਕੁੜੀ ਦਾ ਜੀਣਾ ਮੁਸ਼ਕਲ ਕਰ ਛੱਡਿਆ ਤੇ
ਇਹ ਤਾਂ ਬੜੀ ਮਾੜੀ ਗੱਲ ਹੋਈ ਫਿਰ।
ਤੇ ਹੁਣ ਫਿਰ ਕੁੜੀ ਇੱਥੇ ਆ ਗਈ ਆ, ਹੁਣ ਕੀ ਕਰਨਾ ਫਿਰ।
ਇੱਥੇ ਆ ਗਈ ਆ?
ਹਾਂਜੀ ਹਾਂਜੀ।
ਭਾਜੀ ਕਿਹੜਾ ਚੱਕਰ ਪੈ ਗਿਆ ਇਹੋ ਜਿਹਾ? ਬੰਦੇ ਤੇ ਚੰਗੇ ਸੁਣੀਦੇ ਸੀ। ਸਾਡੀ ਵੀ ਉੱਥੇ ਹੈਗੀ ਰਿਸ਼ਤੇਦਾਰੀ ਮਾੜੀ ਜੀ, ਆਂਦੇ ਵੀ ਪੈਲੀ ਬੰਨਾ ਵੀ ਚੰਗਾ ਵਾ, ਕੋਈ ਗੱਲ ਦੀ ਕਮੀ ਨਹੀਂ।
ਉਹ ਕੀ ਕਹਿੰਦੇ ਹੁੰਦੇ ਆ, ਭਾਰੀ ਜਾਂ ਵਾਹ ਪਈ ਜਾਣੇ ਜਾਂ ਰਾਹ ਪਈ ਜਾਣੇ। ਇਹ ਹੁਣ ਜਿਨ੍ਹਾਂ ਨੇ ਵਾਹ ਪਿਆ ਉਹ ਹੀ ਜਾਣਨ ਹੁਣ।
ਇਹ ਤਾਂ ਗੱਲ ਠੀਕ ਆ।
ਤੇ ਭਰਨਾ ਵੀ ਥੋੜੇ ਬੰਦੇ ਲਾਲਚੀ ਜਿਹੇ ਟੱਕਰ ਪਏ ਆ।
ਅੱਛਾ,
ਹਾਂਜੀ ਹਾਂਜੀ
ਇਹ ਤਾਂ ਨਹੀਂ ਫਿਰ ਕੰਮ ਚੰਗਾ ਆ ਹੈ। ਚਲੋ ਇਹੋ ਹੀ ਹੁੰਦਾ, ਬੰਦਾ ਸੋਚਦਾ ਵੀ ਭਾਰ ਲੱਥੇ ਕੁੜੀਆਂ ਆਪਣੇ ਘਰ ਵਸਣ ਹੈਂ।
ਹਾਂਜੀ ਹਾਂਜੀ ਹਾਂਜੀ।
ਗੱਲ ਤਾਂ ਫਿਰ ਮਾੜੀ ਆ।
ਚਲੋ ਵੇਖੋ ਹੁਣ ਕੀ ਬਣਦਾ ਵਾ। ਕਿਹਾ ਤੇ ਹੈਗਾ ਇੱਕ ਦੋ ਬੰਦੇ ਨੂੰ ਮੈਂ ਪਾ ਕੇ ਵਿੱਚ ਤੇ ਮੈਂ ਚਲੋ ਮਸਲਾ ਹੱਲ ਕਰਦੇ ਆ।
ਨਹੀਂ ਕਰਨਾ ਹੀ ਚਾਹੀਦਾ ਵਾ, ਚਲੋ ਦੋ ਸਿਰ ਜੁੜੇ ਆ ਤੇ ਜੁੜੇ ਰਹਿਣ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਕੋਈ ਗੱਲ ਨਹੀਂ, ਚਲੋ ਆਪਾਂ ਧੀ ਵਾਲਿਆਂ ਜੇ ਮਾਸਾ ਲਿਖ ਕੇ ਵੀ ਕੰਮ ਚੱਲਦਾ ਤੇ ਚਲਾਓ।
ਉਹ ਭਾਜੀ ਇਸੇ ਕਰਕੇ ਤੇ ਮੈਂ ਕਿਹਾ ਜੀਵਨ ਨੂੰ ਵੀ, ਉਹ ਮੈਂ ਇਸ ਤਰ੍ਹਾਂ ਹੱਥ ਪੱਲਾ ਜੋੜਨਾ ਪੈਣਾ ਵਾ ਤੇ ਕੋਈ ਗੱਲ ਨਹੀਂ ਕਿ ਚਲੋ ਜੇ ਕਿਤੇ ਨਾ ਕਿਤੇ ਸਾਡੀ ਕੁੜੀ ਦੀ ਵੀ ਗਲਤੀ ਹੋਊਗੀ।
ਉਹੋ ਹੀ ਨਾ, ਗਲਤੀ ਦੋਵਾਂ ਤਰ੍ਹਾਂ ਕੋਈ ਹੋ ਜਾਂਦੀ ਆ।
ਹਾਂਜੀ ਹਾਂਜੀ,
ਤੇ ਚਲੋ ਇਹ ਆ ਵੀ ਇਹ ਕੰਮ ਕਿਹੜੇ ਗਾਜਰਾਂ ਮੂਲੀਆਂ ਜਿਹੜੀਆਂ ਪੁੱਟ ਕੇ ਇੱਧਰ ਦੀਆਂ ਇੱਧਰ ਕਰ ਦੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੁੜੀ ਵਿਆਹੀ ਆਪਣੇ ਸਹੁਰੇ ਰਵੇ, ਵਸੇ ਰਸੇ ਵਧੀਆ ਲੱਗਦੀ।
ਹਾਂਜੀ ਹਾਂਜੀ, ਨਹੀਂ ਬੜੇ ਵਧੀਆ ਰਹੇ ਆ, ਪਰ ਹੁਣ ਹੀ ਬਸ ਆ ਦਸ ਵੀਹ ਦਿਨ ਹੋ ਗਏ, ਬਸ ਕੰਮ ਤੇਜ਼ ਹੀ ਹੁੰਦਾ ਗਿਆ ਬਸ, ਪੈਰੋਂ ਪੈਰ ਪੈਰੋਂ ਪੈਰ। ਉਹ ਮੈਂ ਤੇ ਫਿਰ ਇਹ ਤੇ ਸ਼ਨੀ ਗਏ ਮਾਂ ਦੀ, ਇਹਨਾਂ ਫਿਰ ਜਾ ਕੇ ਉਹ ਗੱਲਬਾਤ ਕੀਤੀ ਹੋਊ ਤੇ ਵਾਧਾ ਘਾਟਾ ਹੋਇਆ ਹੋਊਗਾ।
ਹੂੰ
ਆ ਮੇਰੀ ਗੱਲ ਸੁਣਿਓ ਹਾਂ ਜਰਾ ਕੁ, ਲੱਗਦਾ ਬਾਹਰ ਕੋਈ ਆਇਆ ਵਾ।
ਚਲੋ ਵੇਖ ਲੈਣਾ ਪਰ।